ਇਹਦੇ ਜੀਵਨ ਤੋਂ ਨਾ ਇੱਕ ਗੱਲ ਜ਼ਰੂਰ ਸਿੱਖਣ ਵਾਲੀ ਆ। ਦੇਖੋ, ਕਦੀ ਸਮਾਂ ਸੀ ਇਹ ਸੂਬਾ ਸਰਹੰਦ ਦੀ ਕਚਹਿਰੀ 'ਚ ਬੈਠਾ ਸੀ ਤੇ ਉਸ ਵੇਲੇ ਨੂੰ ਲੱਗਦਾ ਸੀ ਵੀ ਸੂਬਾ ਸਰਹੰਦ ਤੇ ਕੁਛ ਨਹੀਂ, ਬਾਦਸ਼ਾਹੀ ਮੈਂ ਆ। ਇਹਦੀ ਇੰਨੀ ਚੱਲਦੀ ਸੀ ਵੀ ਇਹਦੇ ਕਹਿਣ ਤੇ ਸੂਬਾ ਸਰਹੰਦ ਨੇ ਸਾਹਿਬਜ਼ਾਦਿਆਂ ਦੀ ਸਜ਼ਾ ਮੁਨਕਰ ਕਰਤੀ ਸੀ, ਜਦੋਂ ਇਹਨੇ ਕਿਹਾ ਸੀ ਵੀ ਇਹ ਤੇ ਸਪੋਲੀਏ ਨੇ, ਇਹਨਾਂ ਦੇ ਤੇ ਹੁਣੇ ਇਹਨਾਂ ਦੇ ਮੂੰਹ ਜਿਹੜੇ ਉਹ ਨੱਪ ਦੇਣੇ ਚਾਹੀਦੇ ਨੇ। ਇੰਨੀ ਇਹਦੀ ਚੱਲਦੀ ਸੀ। ਇੰਜ ਕਹਿ ਲਓ ਵੀ ਜਿਹਦੇ ਅੱਗੇ ਪਿੱਛੇ ਲੋਕ ਚੱਲਦੇ, ਉੱਚਿਆਂ ਮਹਿਲਾਂ ਵਿੱਚ ਰਹਿੰਦਾ, ਤੇ ਅੱਜ ਇਹਦੀ ਦਸ਼ਾ ਕੀ ਹੋਈ। ਇੱਥੋਂ ਮੈਂ ਇੱਕ ਛੋਟੀ ਜਿਹੀ ਸਿੱਖਿਆ ਜ਼ਰੂਰ ਦੇਣੀ ਚਾਹੁੰਦਾ ਲੋਕਾਂ ਨੂੰ। ਗੁਰਮੁਖੋ, ਸੱਚ ਇਹ ਆ, ਕਈ ਵਾਰ ਨਾ ਕੁਝ ਲੋਕ ਅੱਜ ਵੀ ਨੇ, ਉਦੋਂ ਵੀ ਸਨ, ਜਿਹੜੇ ਸਰਕਾਰ ਦੀ ਸ਼ਹਿ ਤੇ ਨੱਚਦੇ ਹੁੰਦੇ ਆ। ਇਹ ਵੀ ਸੂਬਾ ਸਰਹੰਦ ਦੀ ਸ਼ਹਿ ਤੇ ਹੀ ਨੱਚਦਾ ਸੀਗਾ, ਪੱਲੇ ਤੇ ਇਹਦੇ ਵੀ ਕੁਛ ਨਹੀਂ ਸੀਗਾ। ਤੇ ਗੁਰਮੁਖੋ, ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ, ਇਹ ਰਾਜਸੀ ਕੁਰਸੀਆਂ ਬਦਲ ਜਾਂਦੀਆਂ ਨੇ, ਪਰ ਯਾਦ ਰੱਖਿਓ ਵੀ ਸਿੰਘ ਭੁੱਲਦੇ ਨਹੀਂ ਹੁੰਦੇਗੇ। ਵੀ ਇਹ ਨਾ ਸੋਚਿਓ ਵੀ ਅੱਜ ਸਰਕਾਰ ਦੀ ਸ਼ਹਿ ਤੇ ਕੋਈ ਨੱਚਦਾ ਹੈ, ਜੋ ਮਰਜ਼ੀ ਆਪਣੀ ਜ਼ੁਬਾਨ ਤੋਂ ਕਹਿ ਦਈਏ, ਜਿਹੜਾ ਮਰਜ਼ੀ ਸਿੰਘਾਂ ਨੂੰ ਟਾਈਟਲ ਦੇ ਦਈਏ ਵੀ ਇਹ ਤੇ ਆਹ ਨੇ, ਕੋਈ ਉਗਰਵਾਦੀ ਕਹੀ ਜਾਂਦਾ, ਕੋਈ ਖਾਲਿਸਤਾਨੀ ਕਹੀ ਜਾਂਦਾ, ਕੋਈ ਕੁਛ, ਕੋਈ ਫਿਲਮਾਂ ਬਣਾ ਕੇ ਕਿਰਦਾਰ ਕੁਸ਼ੀ ਕਰੀ ਜਾਂਦਾ। ਯਾਦ ਰੱਖਿਓ, ਇਹ ਕੋਈ ਜਿਵੇਂ ਕਹਿ ਲਓ ਧਮਕੀ ਨਹੀਂ, ਇੱਕ ਸਲਾਹ ਹੈ ਸਿਰਫ ਵੀ ਸੱਚ ਇਹ ਹੈ, ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ, ਪਰ ਜਦੋਂ ਰਾਜ ਬਦਲ ਜਾਂਦੇ ਨੇ ਨਾ, ਫਿਰ ਜਿਨ੍ਹਾਂ ਦੀ ਸ਼ਹਿ ਤੇ ਨੱਚਦੇ ਹੁੰਦੇ ਜੇ ਉਹ ਪਾਸੇ ਹੋ ਜਾਂਦੇ ਤੇ ਆਪਣੀ ਜ਼ਬਾਨ ਦੇ ਕੀਤੇ ਜਿਹੜੇ ਬੋਲ ਹੁੰਦੇ ਨੇ ਨਾ, ਫਿਰ ਭੋਗਣੇ ਉਹ ਪੈਂਦੇ ਨੇ। ਇਹਨੇ ਵੀ ਜੋ ਕੁਛ ਆਪਣੀ ਜ਼ਬਾਨ ਤੋਂ ਕੱਢਿਆ, ਜੋ ਕੁਛ ਇਹਨੇ ਆਪਣੀ ਜ਼ਬਾਨ ਤੋਂ ਜ਼ਹਿਰ ਉਗਲਿਆ ਸੀ ਮਹਾਰਾਜ ਦੇ ਪ੍ਰਤੀ, ਸਾਹਿਬਜ਼ਾਦਿਆਂ ਦੇ ਪ੍ਰਤੀ, ਹੁਣ ਇਹਨੂੰ ਵਜ਼ੀਰ ਖਾਂ ਤੇ ਛਡਾਉਣ ਨਹੀਂ ਨਾ ਆਇਆ, ਜਾਂ ਕੋਈ ਸਰਕਾਰੀ ਬੰਦਾ ਤੇ ਛਡਾਉਣ ਨਹੀਂ ਨਾ ਇਹਨੂੰ ਆਇਆ। ਪਤਾ ਹੈ ਵੀ ਤੂੰ ਆਪਣੀ ਜ਼ਬਾਨ ਤੋਂ ਜ਼ਹਿਰ ਉਗਲਿਆ ਤੇ ਹੁਣ ਇਹਨੂੰ ਭੋਗ। ਤੇ ਬਹੁਤ ਬੁਰੀ ਭਾਜੀ ਜਿਹੜੀ ਸੀ ਖਾਲਸੇ ਨੇ ਇਹਦੀ ਮੋੜੀ। ਸੋ ਕਦੀ ਸਰਕਾਰਾਂ ਦੀ ਸ਼ਹਿ ਤੇ ਨੱਚ ਕੇ ਖਾਲਸੇ ਨੂੰ ਬੁਰਾ ਨਹੀਂ ਬੋਲਣਾ ਚਾਹੀਦਾਗਾ, ਕਿਉਂਕਿ ਖਾਲਸਾ ਕਦੀ ਨਹੀਂ ਜੇ ਭੁੱਲਦਾ ਹੁੰਦਾ। ਇਹ ਤੁਹਾਨੂੰ ਸਲਾਹ ਹੈ ਕੇਵਲ, ਧਮਕੀ ਨਹੀਂ ਜੇ, ਮਾਫ ਕਰਿਓ। ਸੋ ਇਸ ਤਰ੍ਹਾਂ ਇਹਨੂੰ ਇੰਨੀ ਬੁਰੀ ਮੌਤੇ ਖਾਲਸੇ ਨੇ ਮਾਰਿਆ, ਜੁੱਤੀਆਂ ਇਹਦੇ ਸਿਰ 'ਚ ਪੈਂਦੀਆਂ ਪਈਆਂ ਨੇ, ਇੱਥੋਂ ਤੱਕ ਵੀ ਜ਼ਿਕਰ ਆਉਂਦਾ ਇਹਦਾ ਮੂੰਹ ਕਾਲਾ ਕੀਤਾ, ਇਹਨੂੰ ਗਧੇ ਤੇ ਬਹਾਇਆ, ਜੋ ਸਜ਼ਾ ਇਹਨੂੰ ਦਿੱਤੀ ਜਾ ਸਕਦੀ ਸੀ ਉਹ ਦੇ ਕੇ ਤੇ ਇਸ ਦੁਸ਼ਟ ਝੂਠਾ ਨੰਦ ਨੂੰ ਮਾਰਿਆ ਹੈ।